ਕਿਹੜੀ ਮੱਝ ਆ?
ਆਹਾ ਮੱਝ ਆ ਬਾਈ।
ਅੱਛਾ, ਕੀ ਮੁੱਲ ਵੜੀ ਇਹਦੀ?
ਪੂਰਾ ਇੱਕ ਲੱਖ ਰੁਪਈਆ ਮੰਗਦੇ ਆ ਬਾਈ।
ਲੱਖ ਰੁਪਈਏ ਦਾ ਯਾਰ ਬਾਹਲਾ, ਲੇਵਾ ਵੀ ਥੋੜਾ ਜਿਹਾ ਹੀ ਆ, ਕੱਦ ਵੀ ਨਿੱਕਾ ਹੈਗਾ।
ਤੇਰੇ ਸਾਹਮਣੇ ਹੀ ਆ ਬਾਈ ਜਿਹੜੀ ਵੀ ਆ ਯਾਰ।
ਮੱਖੀ ਤਿਲਕਦੀ ਆ ਮੱਝ ਤੇ ਪਿੰਡ ਤੋਂ ਮੱਖੀ।
ਅੱਸੀ ਹਜ਼ਾਰ ਰੁਪਈਆ ਦੇ ਰਿਆ।
ਨਹੀਂ ਨਹੀਂ, ਅੱਸੀ ਦਾ ਬਾਈ ਬਹੁਤ ਥੋੜਾ ਯਾਰ।
ਚੱਲ ਬਿਆਸੀ ਲੈ ਲਾ ਫਿਰ।
ਨਹੀਂ ਨਹੀਂ, ਬਿਆਸੀ ਵੀ ਲੋਟ ਨਹੀਂ ਹੋਣਾ ਬਾਈ ਯਾਰ, ਥੋੜਾ।
ਚੱਲ ਯਾਰ, ਕੋਈ ਪੱਕੀ ਗੱਲ ਦੱਸ ਹੁਣ।
ਬਾਈ ਯਾਰ ਪੱਕੀ ਗੱਲ ਤਾਂ ਇਹੀ ਆ, ਦੋ ਹਜ਼ਾਰ ਰੁਪਈਆ ਘੱਟ ਦੇ ਦੀ ਲੱਖ ਤੋਂ।
ਅਖੀਰਲੀ ਗੱਲ ਹੀ ਆ ਯਾਰ, ਹੱਥ ਕਰ ਤੂੰ ਆਪਦਾ। ਰੁਪਈਆ ਪਚਾਸੀ ਹਜ਼ਾਰ ਆ ਨਗਦ, ਸੰਗਲ ਫੇਰ ਖੋਲੂੰਗਾ, ਪਹਿਲਾਂ ਪੈਸੇ ਗਣਾਉਂਗਾ।
ਇੱਕ ਮਿੰਟ ਯਾਰ, ਮੈਂ ਮਾੜੀ ਮੁੰਡੇ ਨਾਲ ਗੱਲ ਕਰ ਲਾਂ। ਭਾਈ ਉਹ ਮੈਂ ਤੈਨੂੰ ਕੀ ਆਣਾ, ਸੌਦਾ ਠੀਕ ਆ, ਪੈਸੇ ਵੀ ਨਗਦ ਦਿੰਦਾ।
ਉਹ ਨਹੀਂ ਨਹੀਂ, ਹੱਥੀ ਯਾਰ ਕੀ ਮੱਝ ਆ ਯਾਰ, ਪਚਾਸੀ ਹਜ਼ਾਰ ਮੁੱਲ ਹੁੰਦਾ ਕੋਈ?
ਓਏ ਟਕਿਆ ਢੋਲ ਆ, ਸੂਣ ਵਾਲੀ ਹੈਗੀ ਆ, ਕੱਲ ਨੂੰ ਕੋਈ ਬੱਚਾ ਭੁੱਲ ਗਈ, ਕੋਈ ਹੋਰ ਉਨੀ ਕੀ ਹੋ ਗਈ ਯਾਰ, ਰਿਸਕ ਲੈਣ ਦਾ ਕੀ ਫਾਇਦਾ?
ਉਹ ਨਹੀਂ ਨਹੀਂ, ਇਹ ਕਿਹੜਾ ਯਾਰ ਬੰਦਾ ਵਪਾਰੀ, ਇਹਨੇ ਤਾਂ ਮੁੱਲ ਹੀ ਨਹੀਂ ਲਾਇਆਗਾ। ਵਪਾਰੀ ਤਾਂ ਮੈਂ ਲਿਆਉਂਗਾ, ਮੈਂ ਆਪੇ ਵੇਚ ਦੂੰਗਾ, ਤੂੰ ਜਵਾਬ ਦੇ ਦੇ ਉਹਨੂੰ, ਆਪਾਂ ਵੇਚਣੀ ਨਹੀਂ ਯਾਰ।
ਉਹ ਵੇਖ ਲੈ ਛੋਰਾ।
ਉਹ ਨਹੀਂ ਨਹੀਂ, ਮਹਿੰਗੀ ਵੇਚਾਂਗੇ ਯਾਰ, ਇਹ ਕਿਹੜਾ ਮੁੱਲ?
ਹਾਂ ਬਈ, ਹੋ ਗਈ ਰਹਿ ਕਿਵੇਂ ਆ?
ਬਾਈ ਯਾਰ ਸ਼ੋਰ ਨਹੀਂ ਮੰਨਦਾ ਯਾਰ, ਕਹਿੰਦਾ ਪੈਸੇ ਥੋੜੇ ਆ।
ਤੂੰ ਦੱਸ ਦੇ ਫਿਰ ਕਿੱਥੋਂ ਤੱਕ ਵੇਚਣੀ ਆ?
ਬਾਈ ਮੈਂ ਤੈਨੂੰ ਅਖੀਰਲੀ ਗੱਲ ਦੱਸਦਾ, ਨਾ ਇੱਧਰ ਨਾ ਉੱਧਰ, ਅਸੀਂ ਰੁਪਈਏ ਪਚਾਨਵੇਂ ਹਜ਼ਾਰ ਦੀ ਵੇਚਣੀ ਆ। ਪਚਾਨਵੇਂ ਹਜ਼ਾਰ ਦੀ ਵੇਚਣੀ ਆ ਤਾਂ ਪਚਾਨਵੇਂ ਹਜ਼ਾਰ ਦੀ ਹਿਊ ਵੇਚਣੀ ਆ। ਜੇ ਚਿੱਤ ਮੰਨਦਾ ਬਾਈ ਜੀ ਲੈ ਜਾ, ਨਹੀਂ ਬਾਈ ਜਵਾਬ ਆ, ਔਖਾ ਕੰਮ।
ਨਹੀਂ ਬਈ, ਆਪਣਾ ਸੌਦਾ ਨਹੀਂ ਰਲਣਾ।
ਫੇਰ ਠੀਕ ਆ ਬਾਈ, ਆਪੇ ਵੇਚ ਦੂੰਗਾ ਮੈਂ, ਟੈਨਸ਼ਨ ਕਾਹਤੋਂ ਲੈਣਾ ਯਾਰ, ਇਹ ਤਾਂ ਸੱਠ ਪੈਂਹਠ ਵਾਲੇ ਹੁੰਦੇ, ਇਹ ਏਡੇ ਹੈ ਨਹੀਂਗੇ।
ਉਹ ਸ਼ੋਰਾ ਚੰਗੀ ਭਲੀ ਵਿਕਦੀ ਸੀ, ਐਵੇਂ ਨਾ ਨੁੱਕਰ ਕਰ ਗਿਆ। ਨਾਲੇ ਜਿਹੜੀ ਇੱਕ ਵਾਰੀ ਪਹਿਲੀਆਂ 'ਚ ਪੈਸੇ ਲੱਗ ਜਾਣ ਨਾ, ਦੁਬਾਰਾ ਮੁੜ ਕੇ ਮੁੱਲ ਨਹੀਂ ਲੱਗਦਾ ਹੁੰਦਾ। ਦੋ ਦਿਨ ਸੂਣ 'ਚ ਰਹਿ ਗਏ ਯਾਰ।
ਉਹ ਯਾਰ ਵਿਕਦੀ ਕਿਉਂ ਨਹੀਂ, ਹੁਣ ਜ਼ਮਾਨਾ ਸੋਸ਼ਲ ਮੀਡੀਆ ਦਾ। ਆਹ ਦੇਖ, ਮੈਂ ਫੇਸਬੁੱਕ ਤੇ ਇਹਦੀ ਬਣਾ ਕੇ ਪਾ ਦਿੰਦਾ ਵੀਡੀਓ, ਨਾਲੇ ਤਾਂ ਪੂਰਾ ਮੁੱਲ ਲਵਾਂਗੇ ਤੇ ਨਾਲੇ ਵਪਾਰੀ ਡਲਿਆਂ ਨੂੰ ਡਿੱਗਣਗੇ, ਤੂੰ ਵੇਖੀ ਜਾਈਂ।
ਦਿਖਾ ਯਾਰ ਕਿਹੜੀ ਮੱਝ ਆ?
ਆਹਾ ਬਾਈ।
ਤੇ ਮੱਝ ਤਾਂ ਤੇਰੀ ਠੀਕ ਆ, ਪਰ ਥੋੜੀ ਗੋਡੀ ਦੀ ਛੋਟੀ ਆ ਯਾਰ।
ਨਹੀਂ ਨਹੀਂ, ਉਹ ਸੇਵਾ ਤਾਂ ਬਹੁਤ ਕੀਤੀ ਆ, ਕੱਦ ਤੇ ਹੀ ਆ ਥੋੜਾ ਜਿਹਾ, ਬਾਕੀ ਤੇਰੇ ਸਾਹਮਣੇ ਆ ਬਾਈ ਯਾਰ।
ਹਾਂ ਨਹੀਂ, ਨਿੰਦਣ ਨਾਲ ਨਹੀਂ ਮੱਝ ਤਾਂ ਤੇਰੀ।
ਹੂੰ ਮੁੱਲ ਇਹਦਾ ਬਾਈ ਯਾਰ ਬਾਹਲਾ ਕਾਂ ਗੱਲਾਂ ਤਾਂ ਆਪਾਂ ਕਰਨੀਆਂ ਨਹੀਂ, ਲੱਖ ਰੁਪਈਆ ਊਂ ਤਾਂ ਮੇਰਾ ਫੇਸਬੁੱਕ ਤੇ ਪਾਇਆ ਵਾ।
ਤੇ ਕੀ ਮੁੱਲ ਵਾੜੀ ਆ? ਨਹੀਂ ਯਾਰ, ਜ਼ਿਆਦੇ ਆ ਲੱਖ ਤਾਂ।
ਫਿਰ ਤੂੰ ਦੱਸ ਦੇ ਬਾਈ ਯਾਰ।
ਤੇ ਨੱਬੇ ਹਜ਼ਾਰ ਦੀ ਲੈ ਜਾਣਾ।
ਨਹੀਂ, ਨੱਬੇ ਦੀ ਨੱਬੇ ਤਾਂ ਬਈ ਇੱਥੇ ਲੋਕਲ ਬੰਦੇ ਹੀ ਲਾਈ ਜਾਂਦੇ ਸੀਗੇ, ਅਸੀਂ ਦਿੱਤੀ ਨਹੀਂ, ਨਹੀਂ ਹੋਣੀ ਬਾਈ।
ਯਾਰ ਕੱਦ ਛੋਟਾ ਥੋੜਾ ਆ।
ਉਹ ਨਹੀਂ, ਉਹ ਤਾਂ ਸਾਹਮਣੇ ਹੀ ਆ ਬਈ ਯਾਰ, ਹੁਣ ਤੇਜ਼ੀ ਵੀ ਆ ਨਾ ਪਸ਼ੂਆਂ ਦੀ।
ਚੱਲ ਐਂ ਕਰ ਯਾਰ, ਇੱਕ ਗੱਲ ਹੀ ਦੱਸਾਂ, ਅਠਾਨਵੇਂ ਹਜ਼ਾਰ ਦੀ ਹੋ ਗਈ।
ਹਾਂ। ਅਠਾਨਵੇਂ ਹਜ਼ਾਰ ਦੀ। ਚੱਲ ਮੈਂ ਇੱਕ ਵਾਰੀ ਮਾੜੇ ਬਾਪੂ ਨੂੰ ਪੁੱਛਣਾ। ਬਾਪੂ ਹੋ ਗਿਆ ਸੌਦਾ, ਆ ਜਾ।
ਉਹ ਹਾਂ।
ਅਠਾਨਵੇਂ ਹਜ਼ਾਰ ਦੀ ਹੋ ਗਈ।
ਅਠਾਨਵੇਂ ਦੀ? ਉਰੇ ਆ ਇੱਕ ਮਿੰਟ। ਓਏ ਇਹ ਕਿਹੜਾ ਵਪਾਰੀ ਆ? ਮੈਨੂੰ ਤਾਂ ਬੰਦਾ ਸਹੀ ਜਿਹਾ ਨਹੀਂ ਲੱਗਦਾ ਜਿਹਨੇ ਆਉਣ ਸਾਰ ਅਠਾਨਵੇਂ ਹਜ਼ਾਰ ਲਾਤਾ।
ਉਹ ਨਹੀਂ ਨਹੀਂ, ਗੁਆਂਢ ਪਿੰਡ ਦਾ ਤਾਂ ਹੈਗਾ ਯਾਰ ਬੰਦਾ, ਕਿੱਥੇ ਜਾਊ ਇਹ?
ਪੈਸੇ ਪੂਸੇ ਨਗਦ ਦੇਣਗੇ?
ਉਹ ਪੈਸੇ ਯਾਰ ਦੇਊ ਤਾਂ ਨਗਦੀ, ਜੇ ਉਧਾਰ ਵੀ ਕਹਿੰਦਾ ਹੋਇਆ ਕੋਈ ਪੰਦਰਾਂ ਵੀਹ ਦਿਨਾਂ ਦਾ, ਕਿੱਡੀ ਖਾਸ ਗੱਲ ਆ, ਸਾਰੇ ਸਬੂਤ ਹੈਗੇ, ਗੁਆਂਢ ਪਿੰਡ ਦਾ ਹੈਗਾ, ਕਿੱਥੇ ਭੱਜੂਗਾ ਯਾਰ, ਕੋਈ ਚੱਕਰ ਨਹੀਂਗਾ। ਆ ਜਾ, ਬਾਕੀ ਗੱਲ ਕਰਦੇ ਆਪਾਂ।
ਵੇਖ ਲਾ।
ਬਾਈ ਸੌਦਾ ਤਾਂ ਠੀਕ ਆ ਤੇ ਪੈਸਿਆਂ ਦਾ?
ਉਹ ਪੈਸਿਆਂ ਦਾ ਬਾਕੀ ਐਂ ਕਰ, ਤੂੰ ਵੀਹ ਹਜ਼ਾਰ ਰੱਖ ਲਾ, ਬਾਕੀ ਦੋ ਤਰੀਕ ਨੂੰ ਤੇਰੇ ਪੈਸੇ ਆ ਜਾਣਗੇ।
ਬਸ ਠੀਕ ਆ।
ਓਏ ਉਰੇ ਆ ਯਾਰ, ਓਏ ਆਪਾਂ ਨਗਦ ਦੇਣੀ ਆ ਯਾਰ, ਉਧਾਰ ਨਹੀਂ ਦੇਣੀ।
ਉਹ ਯਾਰ ਜਿਹੜਾ ਬੰਦਾ ਵੀਹ ਹਜ਼ਾਰ ਫੜਾਈ ਜਾਂਦਾ ਕਿੱਥੇ ਭਾਜੂਗਾ, ਸਾਰੇ ਪੈਸੇ ਦੇਊਗਾ ਉਹ। ਐਵੇਂ ਕਮਲ ਮਰੀ ਨਾ ਖੜ ਜਾ ਤੂੰ। ਐਂ ਕਰ ਬਾਈ ਯਾਰ, ਆ ਵੀਹ ਹਜ਼ਾਰ ਮੈਂ ਸਾਈ ਵਾਲਾ ਦੋ ਸੌ ਰੱਖ ਲੈਣਾ, ਵੀਹ ਹਜ਼ਾਰ ਰੁਪਿਆ ਤੂੰ ਆਪਦਾ ਰੱਖ ਲਾ, ਸਾਡੇ ਘਰੇ ਖੁਰ ਜਾਣਗੇ ਯਾਰ, ਇਕੱਠਾ ਅਠਾਨਵੇਂ ਹਜ਼ਾਰ ਆਊਗਾ, ਸਾਡੇ ਗਰਜ ਹੋ ਜੂਗੀ।
ਬਸ ਠੀਕ ਆ।
ਹਾਂ ਤੇ ਕਿੰਨੀ ਤਰੀਕ ਆਖਿਆ ਬਾਈ?
ਦੋ ਤਰੀਕ ਨੂੰ।
ਬਸ ਠੀਕ ਆ ਬਾਈ,
ਬਾ ਕੈਂਟਰ ਆਉਂਦਾ ਚੜਾ ਕੇ ਲੈ ਜਾਂਦੇ।
ਲੈ ਜਾਓ ਲੈ ਜਾਓ ਯਾਰ, ਬੇਫਿਕਰ ਹੋ ਜਾਓ।
ਠੀਕ ਆ।
ਓਏ ਮੈਨੂੰ ਤਾਂ ਯਾਰ ਕੁਛ ਸਹੀ ਜਿਹਾ ਨਹੀਂ ਲੱਗਦਾ।
ਉਹ ਯਾਰ ਤੈਨੂੰ ਸਹੀ ਲੱਗਿਆ ਕਦੋਂ ਆ ਕੁਛ? ਮੇਰੀ ਜ਼ਿੰਮੇਵਾਰੀ ਆ ਯਾਰ, ਆਪੇ ਮੈਥੋਂ ਪੈਸੇ ਲੈ ਲਈ, ਤੂੰ ਬੇਫਿਕਰ ਹੋ ਜਾ।
ਓਏ ਸ਼ੋਰਾ, ਦੋ ਤਰੀਕ ਦਾ ਕਰਾਰ ਸੀ, ਮੈਂ ਵਾਲੇ ਪੈਸਿਆਂ ਦਾ ਅੱਜ ਦਸ ਤਰੀਕ ਹੋ ਗਈ।
ਉਹ ਮੈਂ ਤਾਂ ਬਾਪੂ ਯਾਰ ਚਾਰ ਪੰਜ ਦਿਨ ਹੋ ਗਏ ਫੋਨ ਲਾਈ ਜਾਂਦਾ, ਉਹਦਾ ਫੋਨ ਹੀ ਸੁੱਚ ਆਫ ਆਈ ਜਾਂਦਾ।
ਉਹੀ ਸ਼ੋਰ ਮੱਤ ਯਾਰ ਤੇਰੀ, ਉਹੀ ਕੰਮ ਕਰਾਏਗਾ ਜਮਾਂ ਤੂੰ।
ਉਹ ਯਾਰ ਕੁਛ ਨਹੀਂ ਹੁੰਦਾਗਾ ਯਾਰ, ਆਪਦੀਆਂ ਕੰਧਾਂ ਕੋਠੇ ਖੋਂਕੇ ਤਾਂ ਨਾ ਭਾਜੂ, ਉਹ ਰਹੂ ਤਾਂ ਪਿੰਡ 'ਚ ਹੀ, ਆਪਾਂ ਪਿੰਡ ਜਾ ਕੇ ਲੱਭ ਲੈਨੇ ਉਹਨੂੰ ਯਾਰ।
ਤੇ ਚੱਲ ਫਿਰ ਲੱਭਾਂ ਕਦੋਂ, ਅੱਠ ਦਿਨ ਤਾਂ ਉੱਤੋਂ ਦੀ ਲੰਘ ਗਏ ਕਰਾਰ ਦੇ।
ਬਾਵਾ ਥੱਬੀ ਪੱਠਿਆਂ ਦੀ ਵੱਢ ਲਾ, ਚੱਲਦੇ ਆ ਫਿਰ ਆਪਾਂ। ਆ ਬਾਈ ਖੜਾ, ਇਹਨੂੰ ਪੁੱਛ ਲੈਣਾ। ਬਾਈ
ਹਾਂ,
ਬਾਈ ਜਿੰਦਰ ਕਾ ਘਰ ਕਿਹੜਾ ਯਾਰ?
ਕਿਵੇਂ ਪਸ਼ੂ ਪਸ਼ੂ ਵੇਚਿਆ ਕੋਈ?
ਹਾਂ ਹਾਂ ਬਾਈ।
ਕਿਵੇਂ ਝੋਲਾ ਝੂਲਾ ਲੈ ਕੇ ਆਏ ਆ ਪੈਸੇ ਪਾਉਣ ਨੂੰ ਨਾਲ?
ਉਹ ਕਾਹਤੋਂ ਬਾਈ?
ਲੱਗ ਜੂ ਪਤਾ, ਉਹ ਸਾਹਮਣੇ ਘਰ ਆ, ਜਾ ਵੜੋ।
ਅੱਛਾ ਅੱਛਾ, ਉਹ ਪਿੱਛੇ ਰਹਿ ਗਿਆ। ਠੀਕ ਆ ਬਾਈ।
ਉਹ ਮੈਨੂੰ ਤਾਂ ਲੱਗਦਾ ਸ਼ੋਰਾ ਕੰਮ ਗਲਤ ਜਿਹਾ ਹੋ ਗਿਆ।
ਉਹ ਕੁਛ ਨਹੀਂ ਗਲਤ ਹੁੰਦਾ, ਮੈਂ ਮਰੀ ਜਾਂਦਾ ਯਾਰ। ਆਹੀ ਆ ਘਰ।
ਮਾਰ ਕਵਾਜ।
ਬਾਈ, ਓ ਬਾਈ, ਉਹ ਬਾਪੂ ਜੇ ਹੁਣ ਆਪਾਂ ਨੂੰ ਪੈਸੇ ਮਿਲ ਗਏ ਨਾ, ਆਪਾਂ ਜਾਂਦੇ ਹੋਏ ਬੈਂਕ 'ਚ ਜਮ੍ਹਾਂ ਕਰਾ ਹੀ ਜਾਵਾਂਗੇ। ਹਾਲਾਤ ਮਾੜੇ ਆ ਯਾਰ, ਹੁਣ ਚੋਰੀ ਚਪਾਰੀ ਹੋ ਜਾਂਦੀ ਕਿ ਨਹੀਂ?
ਠੀਕ ਐ, ਕਰ ਲਾਂਗੇ।
ਆ ਜਾ ਗਾਂਹ ਹੀ ਚੱਲਦੇ ਫਿਰ।
ਹਾਂ ਬਾਈ।
ਬਾਈ ਪੈਸੇ ਯਾਰ ਦੋ ਤਰੀਕ ਦਾ ਕਰਾਰ ਸੀ ਆਪਣਾ, ਦਸ ਦਿਨ ਉੱਤੋਂ ਹੀ ਟੱਪ ਗਏ ਯਾਰ। ਨਾ ਤੂੰ ਫੋਨ ਚੱਕਦਾ, ਕਿਤੇ ਬੰਦ ਕਰ ਲੈਣਾ ਯਾਰ।
ਉਹ ਬਾ ਪੰਜ ਚਾਰ ਦਿਨ ਖੜ ਜਾਓ, ਪੈਸੇ ਤਾਂ ਆ ਜਾਣਗੇ, ਗਾਂਹ ਨਾ ਇਹ ਲੇਟ ਫਿਟ ਕਰ ਦਿੰਦੇ ਵਪਾਰੀ ਯਾਰ ਹੁਣ।
ਉਹ ਯਾਰ ਗਾਂਹ ਬਾਹਰਲੇ ਦੇਸ਼ ਚੋਂ ਆਉਣਾ, ਤੇਰੇ ਪੈਸੇ ਨਹੀਂ ਆਏ ਹਜੇ ਤਾਈਂ ਯਾਰ। ਅਸੀਂ ਤਾਂ ਬਈ ਪੈਸੇ ਲੈ ਕੇ ਜਾਣੇ ਆ ਯਾਰ, ਆਪਣੀ ਉੱਥੇ ਜ਼ਬਾਨ ਹੋਈ ਆ, ਤੂੰ ਦੋ ਤਰੀਕ ਦਿੱਤੀ ਸੀਗੀ, ਹੁਣ ਤੂੰ ਫੋਨ ਨਹੀਂ ਚੱਕਦਾਗਾ।
ਉਹ ਬਸ ਦੋ ਚਾਰ ਦਿਨਾਂ ਦੀ ਗੱਲ ਆ, ਇੰਨੇ ਦਿਨ ਖੜ ਕੇ ਦੋ ਚਾਰ ਦਿਨ ਹੋਰ ਖੜ ਜਾਓ ਯਾਰ।
ਅਸੀਂ ਬਾਈ ਦੋ ਚਾਰ ਮਿੰਟ ਨਹੀਂ ਖੜਦੇ ਯਾਰ, ਅਸੀਂ ਤਾਂ ਅੱਜ ਪੈਸੇ ਲੈ ਕੇ ਜਾਣੇ ਤਾਂ ਲੈ ਕੇ ਜਾਣੇ ਹੀ ਆ। ਜੇ ਅਸੀਂ ਮੱਝ ਖਿਲਾਉਣੀ ਜਾਂਦੇ ਆ ਨਾ ਘਰੋਂ, ਤਾਂ ਪੈਸੇ ਲੈਣ ਵੀ ਜਾਣਦੇ ਆ ਅਸੀਂ, ਤੇ ਲੈ ਕੇ ਹੀ ਜਾਣੇ ਆ, ਕੋਈ ਸ਼ੱਕ ਨਹੀਂ ਇਹਦੇ 'ਚ।
ਲੈ ਕੇ ਜਾਣੇ ਪੈਸੇ? ਲਿਆ ਫੜਾ ਕਾਗਜ਼ ਪੱਤਰ ਜੇ ਤੇ ਲਿਖਿਆ, ਨਾਲੇ ਕਾਪੀ ਦੇ ਮੈਨੂੰ ਮੱਝ ਦੀ ਤੇਰੀ ਦੀ।
ਮ- ਮੱਝ ਦੀ ਕਿਹੜੀ ਕਾਪੀ ਹੁੰਦੀ ਆ ਯਾਰ, ਬੰਦਾ ਕੀ ਆ ਤੂੰ?
ਓ ਯਾਰ ਹੈ ਨਹੀਂ ਮੇਰੇ ਕੋਲੇ ਪੈਸੇ, ਬਾਹਲੀ ਤਿੰਨ ਪੰਜ ਹੀ ਨਾ ਕਰੋ, ਟੰਬਾ ਪਿਆ ਮੇਰੇ ਕੋਲੇ।
ਹੁਣ ਫਿਰ ਬਾਪੂ
ਹੁਣ ਫਿਰ ਬਾਪੂ ਕੀ ਚੰਗਾ ਭਾਈ, ਤੇਰੇ ਵੱਲੋਂ ਤਾਂ ਪੈਸੇ ਸਾਡੇ ਮੱਝ ਦੇ ਆ ਗਏ ਆ। ਓਏ ਆ ਜਾ, ਬਹੁਤ ਸਿਆਣਾ, ਕਿਉਂ ਮੇਰੇ ਬੁੱਢੇ ਉਮਰੇ ਹੱਡ ਤੜਾਉਣਾ।
ਉਹ ਇਹ ਤਾਂ ਯਾਰ ਚਿੱਟਾ ਹੀ ਜਵਾਬ ਦੇਗਾ ਸਿੱਧਾ ਹੀ ਯਾਰ।
ਉਹ ਤਾਂ ਹੀ ਭਰਾਵਾ ਸਿਆਣਿਆਂ ਨੇ ਕਿਹਾ, ਬਹੁਤਾ ਖਾਂਦੀ ਥੋੜ੍ਹੇ ਵੀ ਜਾਂਦੀ। ਉਹ ਤੈਨੂੰ ਕਿਹਾ ਸੀ ਵੀ ਮੈਂ ਨਾ ਉਧਾਰ ਦੇ, ਤੇਰੀ ਸ਼ੋਰ ਮਾਤਾ ਚੱਕ ਕੇ ਮੈਂ ਫੜਾਤੀ। ਉਹ ਤੇਰੇ ਨਾਲ ਤਾਂ ਉਹ ਗੱਲ ਬਣ ਗਈ, ਜੇ ਸ਼ੋਰੀ ਘਰ ਵਸੇ ਤੇ ਬਾਬਾ ਬੁੱਢੜੀ ਕਿਉਂ ਰੱਖੇ। ਓਏ ਐਂ ਕਰੀ ਹੁਣ ਮੋਟਰਸਾਈਕਲ ਸ਼ਹਿਰ ਵਿੱਚ ਦੀ ਕੱਢ ਲਈ।
ਕਾਹ ਤੋਂ?
ਉਹ ਜਿਹੜੇ ਨੇ ਪੈਸੇ ਦਿੱਤੇ ਉਹ ਬੈਂਕ 'ਚ ਜਮ੍ਹਾਂ ਕਰਾਈ ਜਾਵਾਂਗੇ, ਘਰੇ ਚੋਰ ਚੂਰ ਪਾਈ ਜਾਂਦੇ ਹੁੰਦੇ ਆ।